2.5 ਮੀਟਰ ਕਰੇਪ ਦਾ ਡਿਜੀਟਲ ਪ੍ਰਿੰਟ ਸ਼ਰਟ ਰਹੇਗਾ, ਬਾਟਮ 2.5 ਮੀਟਰ ਕਰੇਪ ਦੀ, ਬਾਟਮ ਤੇ ਵਰਕ, ਸ਼ਿਫੋਨ ਦਾ ਦੁਪੱਟਾ ਮਲਟੀ ਡਾਈ। 599 ਵਿੱਚ ਇਹਨਾਂ ਸੂਟਾਂ ਵਿੱਚੋਂ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਇਹ ਰਹੇਗਾ ਜੀ ਆਪਣੇ ਕੋਲ ਨਾਰਮਲ ਪਣੇ 'ਚ ਸ਼ਰਟ ਰਹੇਗਾ, 399 ਪਰ ਮੀਟਰ ਔਰ ਦੁਪੱਟਾ ਰਹੇਗਾ ਆਪਣੇ ਕੋਲ 320 ਪਰ ਮੀਟਰ। ਤੁਸੀਂ ਇਸ ਸਟੱਫ ਨੂੰ ਯੂਜ਼ ਕਰ ਸਕਦੇ ਹੋ, ਪਲੇਨ ਬਾਟਮ ਯੂਜ਼ ਕਰਕੇ ਬਹੁਤ ਹੀ ਪਾਰਟੀ ਸੋਹਣਾ ਸੂਟ ਰੈਡੀ ਹੋ ਜਾਏਗਾ ਜੀ। ਜਰੀ ਪਲੱਸ ਸੀਕੁਐਂਸ ਦਾ ਵਰਕ ਹੈ। ਇਹ ਆਪਣੇ ਕੋਲ 5 ਮੀਟਰ ਕਰੇਪ ਦਾ ਸੂਟ ਰਹੇਗਾ, ਮਿਰਰ ਵਰਕ ਮਿਲ ਜਾਏਗਾ, ਥ੍ਰੈਡ ਵਰਕ ਮਿਲ ਜਾਏਗਾ, ਨਾਲ ਚਿਨੌਨ ਦਾ ਦੁਪੱਟਾ 2.25 ਮੀਟਰ। 650 ਵਿੱਚ ਤੁਸੀਂ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਕਲਰ ਬਾਏ ਕਰ ਸਕਦੇ ਹੋ। ਮੇਰਾ WhatsApp number mention ਆ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ, ਆਪਣਾ ਸੂਟ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨੈਕਸਟ ਰੈਡੀ ਟੂ ਵੀਅਰ ਹੈ ਜੀ। ਇਸ ਦੇ ਨਾਲ ਗਾਊਨ ਰਹੂਗਾ, ਗਾਊਨ ਦੀ ਲੈਂਥ ਰਹੇਗੀ 46 ਪਲੱਸ ਔਰ ਇਹ ਕਾਟਨ ਦਾ ਰਹੇਗਾ। ਪੈਂਟ ਵੀ ਇਸ ਦੇ ਨਾਲ ਰਹੇਗੀ ਜੀ ਕਾਟਨ ਦੀ, 38 ਇੰਚ ਇਸ ਦੀ ਲੈਂਥ ਰਹੇਗੀ। ਦੁਪੱਟਾ ਵੀ ਕਾਟਨ ਦਾ ਮਲਮਲ ਦਾ ਪ੍ਰਿੰਟ ਵਾਲਾ। 1199 ਵਿੱਚ ਬਾਈ ਕਰ ਸਕਦੇ ਹੋ। ਸਾਈਜ਼ ਮੈਂਸ਼ਨ ਆ, ਫੁੱਲ ਸਟਿਚ ਆ। ਨੈਕਸਟ ਮੈਚਿੰਗ ਆਪਣੇ ਕੋਲ ਸੂਟ ਰਹਿਣਗੇ ਜੀ, ਸ਼ਰਟ ਐਂਡ ਬਾਟਮ ਕਰੇਪ ਦੀ ਰਹੇਗੀ, ਨਾਰਮਲ ਪਣਾ ਰਹੇਗਾ ਸ਼ਰਟ ਐਂਡ ਬਾਟਮ ਦਾ। 2.5 ਮੀਟਰ ਸ਼ਰਟ ਮਿਲ ਜਾਏਗੀ, 2.5 ਮੀਟਰ ਹੀ ਬਾਟਮ। 4000 ਵਿੱਚ ਤੁਸੀਂ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਜਾਰਜਟ ਸੀਕੁਐਂਸ ਦੀ ਸ਼ਰਟ ਰਹੇਗੀ 2.5 ਮੀਟਰ ਪਲੇਨ, 2.5 ਮੀਟਰ ਹੀ ਬਾਟਮ ਰਹੇਗੀ ਜਾਰਜਟ ਦੀ। ਦੋ ਸੂਟ ਤੁਹਾਨੂੰ ਮਿਲ ਜਾਣਗੇ 650 ਦੇ ਵਿੱਚ। ਕੋਈ ਵੀ ਦੋ ਕਲਰ ਤੁਸੀਂ ਇਹਨਾਂ ਵਿੱਚੋਂ ਸਕਰੀਨਸ਼ਾਟ ਲੈ ਕੇ ਤੁਸੀਂ ਇਹਨਾਂ ਵਿੱਚੋਂ ਸੂਟ ਦੋ ਬਾਈ ਕਰ ਸਕਦੇ ਹੋ 650 ਦੇ ਵਿੱਚ ਵਿਦਆਊਟ ਦੁਪੱਟਾ। ਸੇਲ ਤੇ ਸੂਟ ਨੇ, ਲਿਮਟਿਡ ਇਹ ਸਟਾਕ ਆ ਜੀ। ਇਹ ਵੈਲਵਟ 3.25 ਮੀਟਰ ਦਾ ਵੱਡੇ ਪਣੇ ਦਾ ਸੂਟ ਰਹੇਗਾ, ਘੇਰੇ ਤੇ ਵਰਕ ਮਿਲੇਗਾ, ਸਟਾਲ ਮਿਲੇਗਾ 2.25 ਮੀਟਰ ਵਰਕ ਵਾਲਾ, ਦੋਨੋਂ ਸਾਈਡਾਂ ਤੇ ਵਰਕ ਰਹੇਗਾ। 590 ਵਿੱਚ ਬਾਈ ਕਰ ਸਕਦੇ ਹੋ। ਇਹ ਵੀ ਵਿੰਟਰ ਦੇ ਲਈ ਆਪਣੇ ਕੋਲ ਕੋਟਰੇਜ ਦੇ ਸੂਟ ਆ ਜੀ। ਗਰਮ ਸੂਟ ਰਹਿੰਦੇ ਆ, ਵਿਦਆਊਟ ਲਾਈਨਿੰਗ ਸਟਿਚ ਹੋ ਜਾਂਦੇ ਨੇ। ਡਿਜੀਟਲ ਪ੍ਰਿੰਟ ਸ਼ਰਟ ਰਹੇਗੀ 180 ਵੱਡੇ ਪਣੇ ਦੀ ਤੇ ਨਾਲ ਬਾਟਮ ਆ ਜੋ ਉਹ ਪਲੇਨ ਹੀ ਰਹੇਗੀ। ਇਹਨਾਂ ਦਾ ਪ੍ਰਾਈਸ ਵੀ ਬਹੁਤ ਜ਼ਿਆਦਾ ਘੱਟ ਆ ਜੀ, 499 ਵਿੱਚ ਤੁਸੀਂ ਕੋਈ ਵੀ ਪ੍ਰਿੰਟ ਕਲਰ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਆ ਜੀ। ਕੋਟਰੇਜ ਦੀ ਸ਼ਰਟ ਆ, ਪਲੇਨ ਬਾਟਮ ਆ। ਇਹਨਾਂ ਨੂੰ ਬਾਈ ਕਰਨ ਦੇ ਲਈ ਸਕਰੀਨਸ਼ਾਟ ਸੈਂਡ ਕਰੋ with address and payment. Video ਨੂੰ ਤੁਸੀਂ ਐਂਡ ਤੱਕ ਦੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਆਪਾਂ ਇਹਨਾਂ ਵਿੱਚ ਆਫਰ ਵਾਲੇ ਸੂਟਾਂ ਦੀ ਸੂਟ ਵੀ ਐਡ ਕੀਤੇ ਹੁੰਦੇ ਨੇ, ਜੋ ਕਿ ਉਸ ਦਿਨ ਦੇ ਲਈ ਹੀ ਹੁੰਦੀ ਹੈ ਆਫਰ ਤੇ ਉਸ ਦਾ ਪ੍ਰਾਈਸ ਵੀ ਬਹੁਤ ਜ਼ਿਆਦਾ ਘੱਟ ਹੁੰਦਾ ਗਾ। ਇਹ ਪਸ਼ਮੀਨਾ ਦੇ ਪਲੇਨ ਸੂਟ ਰਹਿਣਗੇ ਜੀ, ਬਹੁਤ ਹੀ ਵਧੀਆ ਕੁਆਲਿਟੀ ਆ। ਇਹ ਸਪੈਸ਼ਲ ਮਸ਼ੀਨ ਵਰਕ ਦੇ ਲਈ ਆ। 5 ਮੀਟਰ ਤੁਹਾਨੂੰ ਇਹ ਸੂਟ ਦੀ ਕੱਟ ਮਿਲ ਜਾਏਗੀ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਆਉਂਦਾ, ਡਾਰਕ ਕਲਰ ਨੇ, ਸਰਦੀਆਂ ਵਾਲੇ ਕਲਰ ਨੇ, 650 ਵਿੱਚ ਤੁਸੀਂ ਬਾਏ ਕਰ ਸਕਦੇ ਹੋ। ਨਾਰਮਲ ਰੇਂਜ 'ਚ ਵੀ ਆਪਣੇ ਕੋਲ ਸੂਟ ਮਿਲ ਜਾਂਦੇ ਨੇ ਤੇ ਹੈਵੀ ਰੇਂਜ 'ਚ ਵੀ। ਤੁਸੀਂ ਕੋਈ ਵੀ ਆਪਣਾ ਹੈਵੀ ਸੂਟ ਬਾਏ ਕਰਨਾ ਰੈਡੀਮੇਡ ਹੈਂਡ ਵਰਕ ਦਾ, ਜਾਂ ਤੁਸੀਂ ਆਰਡਰ ਤੇ ਕੋਈ ਸੂਟ ਬਾਏ ਕਰਨਾ, ਰੈਡੀ ਕਰਵਾਉਣਾ ਗਾ ਆਰਡਰ ਤੇ, ਤਾਂ ਤੁਸੀਂ ਉਹ ਵੀ ਫੋਟੋ ਸੈਂਡ ਕਰਕੇ, ਜਿੱਦਾਂ ਦਾ ਤੁਸੀਂ ਫੋਟੋ ਸੈਂਡ ਕਰੋਗੇ, ਉਸ ਤਰ੍ਹਾਂ ਦਾ ਸੇਮ ਤੁਹਾਨੂੰ ਹੈਂਡ ਵਰਕ ਦਾ ਸੂਟ ਰੈਡੀ ਕਰਕੇ ਦਿੱਤਾ ਜਾਏਗਾ ਜੀ। Thank you.